ਜਰਮਨ ਦੇ ਰੈਗਨਸਬਰਗ ਸ਼ਹਿਰ ਦੇ ਵਿੱਚ walhalla ਇਹ ਪੁਆਇੰਟ ਹੈਗਾ ਜਿੱਥੇ ਇਸ ਟਾਈਮ ਮੈਂ ਖੜ੍ਹਾ। ਬਹੁਤ ਜ਼ਿਆਦਾ ਉਚਾਈ ਇਸ ਜਗ੍ਹਾ ਦੀ ਹੈਗੀ ਆ। ਇਹ ਜਿਹੜਾ ਪਲੇਸ ਹੈਗਾ ਆ, ਇਹ ਨਿਵੇਕਲੇ ਥਾਂ ਦੇ ਵਿੱਚ ਆ ਕੇ ਇਹ ਬਣਾਇਆ ਗਿਆ ਪੂਰੇ ਸ਼ਹਿਰ ਤੋਂ ਬਾਹਰ ਬਾਹਰ। ਮੈਂ ਦੂਰ ਤੱਕ ਜ਼ੂਮ ਕਰਕੇ ਦਿਖਾਉਣਾ ਕਿ ਵਸੋਂ ਵੀ ਸਾਨੂੰ ਇੱਥੋਂ ਦਿਖਦੀ ਆ। ਤੇ ਬਹੁਤ ਹੀ ਵਧੀਆ ਤੇ ਰਮਣੀਕ ਏਰੀਆ ਹੈਗਾ। walhalla ਕਿੰਨੀ ਉਚਾਈ ਤੇ ਹੈਗਾ ਆ ਤੇ ਕਿਵੇਂ ਦਾ ਬਣਿਆ ਹੋਇਆ ਹੈਗਾ, ਉਹ ਪਹਿਲਾਂ ਆਪਾਂ ਨਕਸ਼ਾ ਜਿਹੜਾ ਆ ਉਹ ਇੱਥੇ ਦੇਖ ਲੈਂਦੇ ਆ। ਆਹ ਤੁਸੀਂ ਦੇਖਦੇ ਹੋ ਜਿਹੜੀਆਂ ਪੌੜੀਆਂ, ਆਹ ਪੌੜੀਆਂ ਜਿਹੜੀਆਂ ਮੈਂ ਇੱਥੇ ਉਂਗਲੀ ਰੱਖ ਕੇ, ਇਹ ਤੋਂ ਇੱਧਰਲੇ ਪਾਸੇ ਇਹ ਨਹਿਰ ਵਗਦੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉੱਤੋਂ ਦੋ ਪੌੜੀਆਂ ਜਿਹੜੀਆਂ ਆ, ਉਹ ਇੱਕ ਖੱਬੇ ਤੇ ਇੱਕ ਸੱਜੇ ਚੜ੍ਹ ਕੇ ਉੱਤੇ ਵਾਲੇ ਪਲੇਟਫਾਰਮ ਤੇ ਜਾਇਆ ਜਾਂਦਾ। ਫਿਰ ਉਸੇ ਤਰ੍ਹਾਂ ਇੱਕ ਪੌੜੀਆਂ ਜਿਹੜੀਆਂ ਆ, ਉਹ ਉੱਤੇ ਚੜ੍ਹ ਕੇ ਫਿਰ ਲਾਸਟ ਵਿੱਚ ਇੱਕ ਪੌੜੀ ਉੱਤੇ ਚੜ੍ਹ ਕੇ ਜਿਹੜਾ ਉਹ ਇਹ ਬਣਿਆ ਹੋਇਆ। ਜਦੋਂ ਅਸੀਂ ਤੁਹਾਨੂੰ ਦਿਖਾਵਾਂਗੇ ਤਾਂ ਇਹ ਜਿਉਂ ਦਾ ਤਿਉਂ ਬਣਿਆ ਹੋਇਆ ਤੁਹਾਨੂੰ ਇਹ ਇੱਥੇ ਇਹ ਨਜ਼ਰ ਆਵੇਗਾ। ਸੋ ਸਾਰੇ ਪਾਸੇ ਤੋਂ ਇੱਕ ਵਾਰ ਮੈਂ ਇਹ ਘੁੰਮ ਕੇ ਇਹ ਦਿਖਾ ਦੇਵਾਂ ਕਿ ਕਿਵੇਂ ਦਾ ਬਣਿਆ ਹੋਇਆ ਹੈਗਾ। ਤੁਸੀਂ ਗਿਣ ਸਕਦੇ ਆ ਕਿ ਕਿੰਨੇ ਪਿੱਲਰ ਦੇ ਇਹਦੇ ਵਿੱਚ ਸਾਈਡਾਂ ਤੇ ਹੈਗੇ ਆ ਤੇ ਪੂਰਾ ਦਾ ਪੂਰਾ ਇੱਕ ਵਧੀਆ ਪੱਥਰ ਦਾ ਇਹ ਬਣਿਆ ਹੋਇਆ। ਸੋ ਆਓ ਹੁਣ ਆਪਾਂ ਤੁਹਾਨੂੰ ਇਹਦੇ ਜਿਹੜੇ walhalla ਦੇ ਦਰਸ਼ਨ ਆ, ਉਹ ਅਸਲੀ ਤੌਰ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਹੜੇ ਸੰਨ ਦੇ ਵਿੱਚ ਕਿਤੇ ਐਡੇ ਵੱਡੇ ਕੰਮ ਇਹ ਰਾਜੇ ਮਹਾਰਾਜਾ ਨੇ ਕਰਤੇ, ਉਹ ਦੇਖਣ ਦੇ ਕਾਬਿਲ ਇੱਥੇ ਹੈਗਾ ਕੰਮ। ਆਹ ਦੇਖ, ਉੱਪਰ ਕੁਛ ਮੂਰਤਾਂ ਜਿਹੜੀਆਂ ਹੈਗੀਆਂ ਉਹ ਬਣੀਆਂ ਹੋਈਆਂ। ਦੱਸਣ ਤੋਂ ਇਹ ਪਤਾ ਚੱਲਦਾ ਕਿ ਇੱਥੇ ਆ ਕੇ ਜਿਹੜੇ ਰਾਜੇ ਇਸ ਏਰੀਏ ਦੇ ਹੈਗੇ ਸੀ ਜਾਂ ਕਿੱਦਾਂ, ਉਹ ਮੀਟਿੰਗ ਪੁਆਇੰਟ ਇੱਥੇ ਹੈਗਾ ਸੀ। ਬਹੁਤ ਜ਼ਿਆਦਾ ਉਚਾਈ ਤੇ ਇਹ ਬਣਿਆ ਹੋਇਆ। ਅੱਜ ਇਹ ਕਿਸੇ ਤਰ੍ਹਾਂ ਬੰਦ ਹੈਗਾ ਆ ਤੇ ਨਹੀਂ ਤਾਂ ਟਿਕਟ ਲੈ ਕੇ ਅਸੀਂ ਅੰਦਰ ਵੀ ਇਹਦੇ ਜਾਂਦੇ। ਸੋ ਜਿੱਧਰ ਨੂੰ ਵੀ ਦੇਖ ਲਈਏ, ਜੇ ਮੈਂ ਹੋਰ ਥੱਲੇ ਜਾਣ ਦੀ ਕੋਸ਼ਿਸ਼ ਕਰਾਂ, ਇਸੇ ਤਰ੍ਹਾਂ ਜਿਹੜੀਆਂ ਪੌੜੀਆਂ ਆ, ਉਹ ਉਤਰਦੇ ਉਤਰਦੇ ਤੁਸੀਂ ਦੇਖ ਸਕਦੇ ਆ। ਆਹ ਪੌੜੀਆਂ ਉਤਰਦੀਆਂ ਤੇ ਆਹ ਉਹ ਅੱਗੇ ਪੌੜੀਆਂ ਜਿੱਥੇ ਸਾਨੂੰ ਕੁਝ ਟੂਰਿਸਟ ਦਿਖਾਈ ਦਿੰਦੇ ਆ ਤੇ ਫਿਰ ਉਹ ਅੱਗੇ ਰਸਤਾ ਹੈਗਾ ਤੇ ਜਿਹੜਾ ਇਹ ਅਟੈਚ ਹੈਗਾ ਆ, ਉਹ ਕਿਤੇ ਨਾ ਕਿਤੇ ਆ ਨਹਿਰ ਦੇ ਨਾਲ ਜਾ ਕੇ ਹੁੰਦਾ, ਕਿਉਂਕਿ ਸ਼ਿੱਪਾਂ ਦੇ ਵਿੱਚ ਇੱਥੇ ਆ ਕੇ ਤੇ ਇਹ ਜਿਹੜਾ ਆ ਮੀਟਿੰਗ ਪੁਆਇੰਟ ਜਿਹੜਾ ਆ, ਉਹ ਇੱਥੇ ਸਾਨੂੰ ਨਜ਼ਰ ਆਉਂਦਾ। ਬਹੁਤ ਹੀ ਵਧੀਆ, ਬਹੁਤ ਉੱਚੀ ਪਹਾੜੀ ਦੇ ਉੱਤੇ ਇਹ ਬਣਿਆ ਹੋਇਆ ਹੈਗਾ। ਬਿਲਕੁਲ ਸਾਫ਼ ਮੌਸਮ, ਕੋਈ ਵੀ ਪੋਲਿਊਸ਼ਨ ਜਿਹੜਾ ਨਜ਼ਰ ਨਹੀਂ ਆਉਂਦਾ। ਇੱਕ ਜਹਾਜ਼ ਜਿਹੜਾ ਆ, ਉਹ ਰਾਕਟ ਦੀ ਤਰ੍ਹਾਂ ਜਦੋਂ ਜਾਂਦਾ ਹੈ ਤਾਂ ਪਿੱਛੇ ਧੂੰਆਂ ਆਪਣਾ ਛੱਡਦਾ ਜਾਂਦਾ। ਆਪਣੇ ਦੇਸ਼ਾਂ ਦੇ ਵਿੱਚ ਵੀ ਜੀ ਜਦੋਂ ਪੋਲਿਊਸ਼ਨ ਨਹੀਂ ਸੀ ਤਾਂ ਇਦਾਂ ਦੀਆਂ ਕਲਾਕ੍ਰਿਤੀਆਂ ਆਪਾਂ ਨੂੰ ਨਜ਼ਰ ਜਿਹੜੀਆਂ ਉਹ ਆਉਂਦੀਆਂ ਸੀ। ਸੋ ਇਹਨਾਂ ਦੇਸ਼ਾਂ ਦੇ ਵਿੱਚ ਬਸ ਇਹੀ ਇੱਕ ਫਾਇਦਾ ਕਿ ਕੁਦਰਤ ਨੂੰ ਪਹਿਲ ਦਿੱਤੀ ਜਾਂਦੀ ਆ, ਕਿਉਂਕਿ ਕੁਦਰਤ ਜਿਹੜੀ ਆ ਉਹ ਸਾਨੂੰ ਜੀਣਾ ਸਿਖਾਉਂਦੀ ਆ। ਜਦੋਂ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ ਤਾਂ ਇਹ ਕੁਦਰਤ ਸਾਨੂੰ ਬਖਸ਼ਦੀ ਨਹੀਂ। ਸੋ ਕਈ ਸਾਰੇ ਰਸਤੇ ਉਧਰੋਂ ਵੀ ਤੇ ਇਧਰੋਂ ਵੀ ਉੱਪਰ ਜਾਣ ਦੇ ਲਈ ਬਣੇ ਹੋਏ ਆ। ਜਿੱਦਾਂ ਮੈਂ ਉੱਪਰੋਂ ਉਤਰ ਕੇ, ਆਹ ਦੇਖੋ, ਆਹ ਰਸਤਾ ਇੱਕ ਬਣਿਆ ਹੋਇਆ। ਪੌੜੀਆਂ ਨਾ ਚੜ੍ਹ ਕੇ ਮੈਂ ਹੁਣ ਇੱਧਰ ਵਾਲੇ ਰਸਤੇ ਤੋਂ ਜਾਣਾ ਪਸੰਦ ਕਰੂੰਗਾ। ਆਹ ਦੇਖ ਸਕਦੇ, ਕਾਫੀ ਉੱਤੇ ਤੱਕ ਮੈਂ ਹੁਣ ਜਿਹੜਾ ਚੱਲ ਕੇ ਉਹ ਆ ਗਿਆ। ਕੁਝ ਸਾਹ ਵੀ ਉਚਾਈ ਸਿੱਧੀ ਹੋਣ ਕਰਕੇ ਇੱਥੇ ਚੜ੍ਹਦਾ। ਸੋ ਬਹੁਤ ਹੀ ਨਾਈਸ ਪਲੇਸ ਆ। ਸਾਰੇ ਜਿਹੜੇ ਦਰਖਤ ਆ ਉਹ ਇਸ ਸਮੇਂ ਪਤਝੜ ਕਰਕੇ, ਬਰਫ਼ ਪੈਣ ਕਰਕੇ ਕੁਛ ਸੁੱਕੇ ਦਿਖਾਈ ਦਿੰਦੇ ਆ, ਪਰ ਜਦੋਂ ਵੀ ਹੁਣ ਮੌਸਮ ਜਿਹੜਾ ਹੈ ਉਹ ਸਹੀ ਹੋਵੇਗਾ ਤਾਂ ਹਰਾ ਭਰਾ ਇਹ ਨਜ਼ਰ ਆਊਗਾ। ਆਹ ਬੰਦ ਫਿਲਹਾਲ ਅੱਜ ਹੋਣ ਕਰਕੇ ਆਹ ਤੁਸੀਂ ਦੇਖ ਸਕਦੇ ਆ ਕਿ ਕਲੋਜ਼ਿੰਗ ਜਿਹੜੀ ਉਹ ਕਰੀ ਹੋਈ ਹੈ।
ਸੋ ਇੱਕ ਵਾਰ ਫੇਰ ਆਹ ਦੇਖੋ, ਮੈਂ ਰਸਤਾ ਜਿਹੜਾ ਹੈ ਉਹ ਦਿਖਾਉਣਾ। ਬੜਾ ਵਧੀਆ। ਗੱਲ ਕਰਨ ਦੀ ਤਾਂ ਇਹ ਹੈ ਕਿ ਕਿਹੜੇ ਸਮਿਆਂ ਦੇ ਵਿੱਚ ਇਹ ਤਰੱਕੀ ਜਿਹੜੀ ਕੀਤੀ ਹੋਈ ਆ, ਅੱਜ ਇਹ ਮੂੰਹੋਂ ਬੋਲਦੀ ਆ। ਦੁਨੀਆ ਦੂਰੋਂ ਦੂਰੋਂ ਟੂਰਿਸਟ ਵੇਖਣ ਆਉਂਦੇ ਆ ਇਹਨੂੰ। ਹਾਏ। ਤੇ ਲੋਕਾਂ ਦੇ ਵਧੀਆ ਸੁਭਾਅ ਆ। ਕੁਝ ਸਾਊਥ ਇੰਡੀਅਨ ਵੀਰ ਇਹ ਵੀ ਇੱਥੇ ਆਏ ਹੋਏ, ਫਨ ਕਰਦੇ ਆ ਲੋਕੀ। ਖੁਸ਼ੀ ਜਿਹੜੀ ਆ, ਉਹ ਜ਼ਿੰਦਗੀ ਜੀਣ ਦਾ ਇੱਕੋ ਇੱਕ ਜਰੀਆ। ਜੇ ਤੁਸੀਂ ਆਪਣੇ ਜੀਵਨ ਵਿੱਚ ਖੁਸ਼ ਆ, ਤਾਂ ਹੀ ਸਾਰਾ ਕੁਝ ਸਹੀ ਚੱਲਦਾ ਸੰਭਵ ਆ। ਜਿਹੜੇ ਪਿੱਲਰ ਤੁਹਾਨੂੰ ਦਿਖਾਏ, ਉਹ ਸੇਮ ਉਦਾਂ ਦੇ ਪਿੱਲਰ ਆ ਹੈਗੇ ਆ ਚਾਰੇ ਪਾਸੇ। ਉਹ ਮੂਰਤੀਆਂ ਫਰੰਟ ਦੇ ਵਿੱਚ ਵੀ ਇਹ ਮੂਰਤੀਆਂ ਹੈਗੀਆਂ ਤੇ ਬੈਕ ਸਾਈਡ ਦੇ ਵਿੱਚ ਵੀ ਉਦਾਂ ਦੀਆਂ ਹੀ ਮੂਰਤੀਆਂ ਆ, ਤੁਸੀਂ ਦੇਖ ਸਕਦੇ ਆ, ਉਦਾਂ ਦੇ ਪਿੱਲਰ। ਦੇਖਣ ਵਾਲੀ ਜਿਹੜੀ ਅੱਖ ਆ, ਉਹ ਸਾਡੇ ਕੋਲ ਜਿਹੜੀ ਆ ਹੋਣੀ ਚਾਹੀਦੀ ਆ, ਕਿਉਂਕਿ ਜੇ ਤੁਹਾਡੇ ਕੋਲ ਦੇਖਣ ਵਾਲੀ ਅੱਖ ਨਹੀਂ ਤਾਂ ਤੁਹਾਨੂੰ ਸਿਰਫ ਤੇ ਸਿਰਫ ਇੱਕ ਇਹ ਖੰਡਰ ਕਹਿ ਲਈਏ ਜਾਂ ਇੱਕ ਉਦਾਸ ਇਮਾਰਤ ਨਜ਼ਰ ਆਊਗੀ। ਪਰ ਜੇ ਤੁਸੀਂ ਪਿਛੋਕੜ ਤੋਂ ਜਾ ਕੇ ਇਹਦੇ ਵੱਲ ਨਜ਼ਰ ਮਾਰੋਗੇ ਤਾਂ ਤੁਹਾਨੂੰ ਇਹਦੇ ਵਿੱਚ ਬਹੁਤ ਕੁਝ ਨਜ਼ਰ ਆਉਣ ਵਾਲਾ ਹੈਗਾ। ਸੋ ਆਹ ਬਿਲਡਿੰਗ ਜਿਹੜੀ ਪੂਰੀ ਦਿਖਾਈ, ਜਿੱਥੇ ਪੂਰੀ ਜਰਮਨੀ ਕਹਿ ਲਓ ਜਾਂ ਪੂਰਾ ਕਿਸੇ ਟਾਈਮ ਯੂਰਪ ਸੀ, ਉਹ ਇੱਥੇ ਬੈਠ ਕੇ ਪਲੈਨਿੰਗ ਕਰਦਾ ਸੀ ਕਿ ਕਿਵੇਂ ਦੇਸ਼ ਨੂੰ ਚਲਾਉਣਾ ਤੇ ਕਿਵੇਂ ਅੱਗੇ ਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਣੀ ਆ। ਸੋ ਪੂਰੀ ਤਰ੍ਹਾਂ walhalla ਮੈਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ। ਜੇ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਤਾਂ ਕਿ ਆਉਣ ਵਾਲੀ ਅਗਲੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਮਿਲਦੀ ਰਹੇ। walhalla ਦੀ ਖੱਬੀ ਸਾਈਡ ਤੋਂ ਜਿਹੜਾ ਸ਼ਾਰਟਕਟ ਪੈਂਦਾ। ਸੋ ਮੇਰੇ ਨਾਲ ਆਏ ਹੋਏ ਮੇਰੇ ਪ੍ਰੇਮੀ ਬਲਵੀਰ ਸਿੰਘ, ਸੰਦੀਪ ਸਿੰਘ, ਗੁਰਪ੍ਰੀਤ ਸਿੰਘ, ਇਹਨਾਂ ਨੇ ਮੈਨੂੰ ਇਹ walhalla ਦਿਖਾਇਆ, ਸੋ ਇਹਨਾਂ ਦਾ ਧੰਨਵਾਦ। ਕਾਫੀ ਚੜ੍ਹਾਈ ਆ, ਚੜ੍ਹਦਿਆਂ ਜਿਹੜਾ ਆ ਉਹ ਸਰੀਰ ਫੁੱਲਦਾ, ਸਾਹ ਫੁੱਲਦਾ। ਹੁਣ ਸਾਹ ਨਹੀਂ, ਹੁਣ ਤਾਂ ਸਰੀਰ ਹੀ ਫੁੱਲਦਾ। ਸੋ ਧੰਨਵਾਦ।